ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਹੋਰ ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ। ਤੇ ਆਪਾਂ ਡਾਕਟਰ ਸਾਹਿਬ ਜੀ ਦੇ ਨਾਲ ਖੜਿਆਂਗੇ, ਨਾਲ ਇਹਨਾਂ ਦਾ ਖੜਾ ਝੋਟਾ, ਤੇ ਇਹਦੇ ਬਾਰੇ ਜਾਣਕਾਰੀ ਲੈਣੀ ਆ ਵੀ ਇਹ ਕਿਹੜੇ ਬੁੱਲ ਦਾ ਜੀ?
ਝੋਟਾ ਵੀਰ ਜੀ, ਇਹ ਜਿਹੜਾ ਇਹਦੀ ਗੱਲ ਕਰਾਂ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਜੀ ਬਾਈ।
ਠੀਕ ਹੈ ਜੀ।
ਟਾਈਮ ਕੱਢ ਕੇ ਸਾਡੇ ਕੋਲ ਆਏ ਜੀ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਨਾਂ ਸਟਾਰ 2 ਆ ਜੀ।
ਠੀਕ ਹੈ ਜੀ।
ਜਨਮ ਇਹਦਾ ਸੁੰਨਮ ਵਾਲੀ ਬਸਤੀ ਹੋਇਆ ਜੀ।
ਠੀਕ ਹੈ ਜੀ।
ਤੇ ਉੱਥੋਂ ਇਹ 20 ਕੁ ਦਿਨਾਂ ਦਾ ਸਰਦਾਰ ਅਮਰਜੀਤ ਸਿੰਘ ਭੋਲਾ ਜੀ ਖਰੀਦ ਲਿਆਏ ਸੀਗੇ ਜੀ।
ਠੀਕ ਹੈ ਜੀ।
ਨੱਥੂ ਵਾਲਾ ਗਰਬੀ ਪਿੰਡ ਰੋਡੇ ਸਟੱਡ ਫਾਰਮ ਤੇ ਜੀ।
ਠੀਕ ਹੈ ਜੀ।
ਤੇ ਉਹਨਾਂ ਨੇ ਪਾਲਿਆ ਜੀ ਇਹ। ਤੇ ਜੇ ਬਾਪ ਦੀ ਗੱਲ ਕਰੀਏ, ਤਰਨਾਟ ਆ ਜੀ।
ਠੀਕ ਹੈ ਜੀ।
ਤੇ ਦਾਦਾ ਇਹਦਾ ਕੰਡੇ ਵਾਲਾ ਜੀ।
ਠੀਕ ਹੈ ਜੀ।
ਤੇ ਪੜਦਾਦਾ ਇਹਦਾ ਹੋ ਗਿਆ ਜੀ ਲੰਡਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਤਰਨਾਟ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਨਾਂ ਕੀ ਹੈ ਜੀ?
ਇਹਦਾ ਨਾਂ ਸਟਾਰ 2 ਹੈ ਜੀ।
ਇਹਦਾ ਨਾਂ ਸਟਾਰ 2 ਹੈ।
ਹਾਂਜੀ, ਹਾਂਜੀ।
ਤੇ ਆਹ?
ਇਹ ਬੱਚੇ ਆ ਜੀ ਇਹਦੇ, ਇਹ 50 ਕੁ ਦਿਨ ਦਾ ਹੋ ਗਿਆ ਜੀ। ਆਪਣੇ ਕੱਟਾ ਜੀ।
ਇਹ ਕੱਟਾ ਕੱਟੀ ਹੈ? ਤੇ ਆਹ ਦੇਖੋ ਜੀ, ਆਹ ਇਹਦਾ ਰਿਜ਼ਲਟ ਹੈ ਤੇ ਨਾਲ ਖੜਾ ਤੁਹਾਡੇ ਸਾਹਮਣੇ ਆ ਸੋਹਣੇ ਸੱਜਣੋ। ਠੀਕ ਹੈ ਜੀ, ਚਾਰੇ ਪੈਰ ਚਿੱਟੇ ਤੇ ਪੂੰਛ ਚਿੱਟੀ, ਮੱਥਾ ਚਿੱਟਾ। ਤੇ ਇਹ ਦੋ ਕਿ 50 ਦਿਨਾਂ ਦਾ ਹੈ?
50 ਕੁ ਦਿਨਾਂ ਦਾ ਹੋ ਗਿਆ।
50 ਕੁ ਦਿਨਾਂ ਦਾ ਹੋ ਗਿਆ, ਡੇਢ ਕੁ ਮਹੀਨੇ ਦੇ ਲਵੇ ਹੋ ਗਿਆ ਕੱਟਾ। ਇਸ ਝੋਟੇ ਦਾ ਰਿਜ਼ਲਟ ਹੈ। ਤੇ ਤੁਸੀਂ ਟੀਕਾ ਵੀ ਆਪ ਭਰ ਦਿੰਦੇ ਹੋ ਜੇ ਕਿਸੇ ਨੇ ਭਰਾਉਣਾ ਹੋਵੇ?
ਨਹੀਂ ਵੀਰੇ, ਮੈਂ ਮੁੰਡਾ ਭੇਜ ਦਿੰਦਾ ਹੁੰਦਾ ਜੀ। ਮੈਂ ਤਾਂ ਵੈਸੇ ਪ੍ਰੈਕਟਿਸ ਘੋੜਿਆਂ ਦੀ ਕਰਦਾ ਜੀ।
ਠੀਕ ਹੈ ਜੀ।
ਤੇ ਸੀਮਨ ਆਪਣੇ ਕੋਲੇ ਦਾ ਅਵੇਲੇਬਲ ਆ ਜੀ।
ਸੀਮਨ ਦਾ ਮਤਲਬ ਕੀ ਪ੍ਰਾਈਸ ਹੈ ਜੀ?
300 ਰੁਪਏ ਦਾ ਪਰ ਸਟਰਾ ਜੀ।
300 ਰੁਪਏ ਦਾ ਦਿੰਦੇ ਹੋ ਤੁਸੀਂ?
ਹਾਂਜੀ, ਹਾਂਜੀ।
ਠੀਕ ਹੈ, ਜੇ ਭਰਾਉਣਾ ਹੋਵੇ ਤਾਂ ਫਿਰ ਕਿੰਨੇ ਦਾ ਪੈ ਜੂ?
ਉਹ ਫਿਰ ਡਾਕਟਰ 200-250 ਰੁਪਏ ਆਪਦੀ ਮਿਹਨਤ ਲੈਂਦਾ ਜੀ।
ਠੀਕ ਹੈ ਜੀ।
ਜਾਂ ਫੀਸ ਕਹਿ ਲਓ।
ਠੀਕ ਹੈ ਜੀ।
ਤੇ 300 ਦਾ ਆਪਾਂ ਦਿੰਨੇ ਆ ਜੀ।
ਮਾਂ ਦਾ ਰਿਕਾਰਡ ਕੀ ਹੈ ਜੀ ਇਹਦਾ?
ਮਾਂ ਦਾ ਰਿਕਾਰਡ 24 ਕਿਲੋ ਆ ਜੀ।
24।
ਬਲਾਕ ਲੈਵਲ ਤੇ ਚੁਆਈ ਹੋਈ ਹੋਈ ਆ ਜੀ। ਪਹਿਲੇ ਸੂਏ 18 ਕਿਲੋ ਆ ਜੀ ਇਹਦੀ ਮਾਂ ਦਾ।
ਠੀਕ ਹੈ ਜੀ।
ਤੇ ਦਾਦੀ ਦਾ ਇਹ 21.5 ਕਿਲੋ ਆ ਜੀ, ਨਾਨੀ ਦਾ 24 ਕਿਲੋ ਆ ਜੀ।
ਠੀਕ ਹੈ ਜੀ। ਤੇ ਇੱਕ ਡਾਕਟਰ ਸਾਹਿਬ ਆਪਾਂ ਇਹ ਪੁੱਛਣਾ, ਨੀਲੀ ਰਾਵੀ ਦੇ ਵਿੱਚ ਜੇ ਮੂਹਰਲੇ ਦੋ ਪੈਰ ਕਾਲੇ ਹੋਣ ਤਾਂ ਚੱਲ ਜਾਣਗੇ?
ਬਾਈ ਜੀ, ਬਾਕੀ ਆਪਦਾ ਆਪਦੀ ਟੇਸਟ ਆ ਨਾ ਜੀ, ਚੁਆਇਸ ਆ।
ਹਾਂਜੀ।
ਪਰ ਮੇਰੇ ਹਿਸਾਬ ਨਾਲ ਤਾਂ ਜੀ, ਜੇ ਮੱਥਾ ਚਿੱਟਾ ਗਾ ਤੇ ਅੱਖਾਂ ਚਿੱਟੀਆਂ, ਜਿਵੇਂ ਪਾਕਿਸਤਾਨ ਵਾਲੇ ਦੇਖਦੇ ਆ, ਤੇ ਜਿਹੜੇ ਕਰੈਕਟਰ ਨੇ ਇਹਦੇ, ਜਿਵੇਂ ਸਰੀਰ ਦਾ ਢਿੱਲਾਪਣ, ਲੱਤ ਛੋਟੀ, ਤੇ ਉਹ ਨੀਲੀ ਰਾਵੀ ਹੋਈ ਆ ਜੀ।
ਹਾਂਜੀ। ਹਾਂਜੀ। ਠੀਕ ਹੈ।
ਬਾਕੀ ਨਿਸ਼ਾਨੀਆਂ ਤਾਂ ਚਲੋ ਆਪਣਾ ਆਪਦਾ ਆਪਦਾ ਹੈ ਨਾ ਜੀ, ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ ਆ ਤੇ ਮੈਨੂੰ ਕਿਹੜੀ ਵਧੀਆ ਲੱਗਦੀ।
ਠੀਕ ਹੈ, ਨਿਸ਼ਾਨੀਆਂ ਮਾਇਨੇ ਨਹੀਂ ਰੱਖਦੀਆਂ?
ਨਹੀਂ, ਮਾਇਨੇ ਨਹੀਂ ਰੱਖਦੀਆਂ ਜੀ, ਦੁੱਧ ਮਾਇਨੇ ਰੱਖਦਾ ਮੇਨ ਗੱਲ।
ਦੁੱਧ ਮਾਇਨੇ ਰੱਖਦਾ।
ਹਾਂਜੀ, ਚਲੋ ਲੈਣ ਜ਼ਰੂਰੀ ਆ।
ਹਾਂਜੀ।
ਪਰ ਵੀ ਇਹ ਨਹੀਂ ਹੈਗਾ ਵੀ ਜੇ ਤੁਹਾਡਾ ਨੱਕ ਚਿੱਟਾ ਨਹੀਂ ਆਇਆ, ਤੁਸੀਂ ਉਹਨੂੰ ਨੀਲੀ ਰਾਵੀ ਨਹੀਂ ਮੰਨੋਗੇ।
ਠੀਕ ਹੈ ਜੀ।
ਮੇਰੇ ਹਿਸਾਬ 'ਚ ਤਾਂ ਉਹਨੂੰ ਮੰਨਣਾ ਚਾਹੀਦਾ ਜੀ।
ਠੀਕ ਹੈ ਜੀ।
ਬਾਕੀ ਚਲੋ ਆਪਣੇ ਨਾਲੋਂ ਵੱਡੇ।
ਲਓ ਜੀ, ਬਾਕੀ ਡਾਕਟਰ ਸਾਹਿਬ ਦਾ ਤੁਸੀਂ ਝੋਟਾ ਦੇਖ ਲਿਆ ਤੇ ਇੱਕ ਆਪਣਾ ਸੰਪਰਕ ਨੰਬਰ ਬੋਲ ਦਿਓ ਜੀ।
94644 ਜੀ।
94644।
ਹਾਂਜੀ, 26244 ਜੀ।
26244।
ਹਾਂਜੀ।
ਤੇ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਨਸਲ ਸੁਧਾਰ ਹੈ, ਮਤਲਬ ਜੇ ਆਪਾਂ ਸੁਧਾਰ ਲਿਆਵਾਂਗੇ ਤਾਂ ਦੁੱਧ ਵਧੂਗਾ।
ਬਿਲਕੁਲ ਜੀ।
ਠੀਕ ਹੈ ਜੀ, ਆਪਾਂ ਨੂੰ ਰੱਖਣ ਦੇ ਵਿੱਚ ਆਪ ਵੀ ਸ਼ੌਂਕ ਜਾਗੂਗਾ।
ਤਾਂ ਹੀ, ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।